ਦਾਖਲ ਹੁੰਦਾ, ਫਿਰ ਵੱਖਰੀ ਗੱਲ ਸੀ, ਪਰ ਤੁਸੀਂ ਕੇਂਦਰ ਦੇ ਅੱਗੇ ਖੜ ਵੀ ਨਹੀਂ ਸਕੇ ਤੇ ਤੁਸੀਂ ਖੁਦ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਇਹ ਸਟੈਂਡ ਲਿਆਗਾ, ਇਹ ਤੁਹਾਨੂੰ ਬਹੁਤ ਮਹਿੰਗਾ ਪੈਣ ਵਾਲਾ, ਕਿਉਂਕਿ ਪੰਥ ਹੈ ਨਾ ਜਿਹੜਾ, ਫਿਰ ਜਦੋਂ ਪੰਥ ਕਿਸੇ ਪਾਸੇ ਨੂੰ ਤੁਰਦਾ ਹੈ, ਫਿਰ ਇਹ ਆਪਣੇ ਰਸਤੇ ਆਪ ਬਣਾਉਂਦਾ ਹੈਗਾ। ਜਿਹੜੇ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਉਹਨਾਂ ਨੇ ਜਦੋਂ ਇੰਦਰਾ ਗਾਂਧੀ ਨੂੰ ਮਾਰਿਆ, ਉਹਨਾਂ ਨੂੰ ਦਿਨਾਂ ਦੇ ਵਿੱਚ ਫਾਂਸੀ ਲਾ ਦਿੱਤੀ ਗਈ ਔਰ ਅਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਭਗਵੰਤ ਮਾਨ ਗੋਡੇ ਟੇਕਦੇ ਨਜ਼ਰ ਆਉਂਦੇ ਨੇ। ਮੈਂ ਦੋਨੇ ਸਰਕਾਰਾਂ ਦੀ ਜਿਹੜੀ ਗੱਲ ਕੀਤੀ ਸੀ, ਦੋਨੇ ਸਰਕਾਰਾਂ, ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ, ਇਹਨਾਂ ਸਰਕਾਰਾਂ ਦਾ ਜੋ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਜਿਹੜਾ ਇਹਨਾਂ ਦਾ ਨਜ਼ਰੀਆ ਨਾ, ਲੇਕਿਨ ਤਾਮਿਲਨਾਡੂ ਦੀ ਸਰਕਾਰ, ਉਹਨਾਂ ਨੂੰ ਸ਼ਾਬਾਸ਼ ਦੇਣੀ ਬਣਦੀ ਆ ਕਿ ਉਹਨਾਂ ਨੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਜੋ ਉਹਨਾਂ ਨੂੰ ਸਹੀ ਲੱਗਿਆ, ਉਹਨਾਂ ਨੇ ਕੇਂਦਰ ਸਰਕਾਰ ਦੀ ਪਰਵਾਹ ਨਹੀਂ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਗੱਲਬਾਤ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਬਾਰੇ, ਚਰਨਜੀਤ ਸਿੰਘ ਚੰਨੀ ਤੇ ਭਗਵੰਤ ਮਾਨ ਆਹਮੋ ਸਾਹਮਣੇ ਕਿਉਂ ਹੋਏ, ਤੇ ਗੱਲਬਾਤ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਦਾ ਕੀ ਰਵੱਈਆ ਹੈ। ਤੇ ਗੱਲਬਾਤ ਕਰਾਂਗੇ ਦੋਸਤੋ ਕਿ ਭਗਵੰਤ ਮਾਨ, ਮੁੱਖ ਮੰਤਰੀ ਪੰਜਾਬ, ਜਿਹੜੇ ਕਿ ਇਲੈਕਟਡ ਅਤੇ ਸਿਲੈਕਟਡ ਦੀ ਗੱਲ ਕਰਦੇ ਨੇ, ਜਦੋਂ ਭਾਈ ਅਮ੍ਰਿਤਪਾਲ ਸਿੰਘ ਇਲੈਕਟਡ ਦੇ ਤੌਰ ਤੇ ਐਮਪੀ ਚੁਣ ਕੇ ਅੱਗੇ ਆ ਜਾਂਦੇ ਨੇ, ਤਾਂ ਉਹਨਾਂ ਬਾਰੇ ਉਹਨਾਂ ਦਾ ਕੀ ਰਵੱਈਆ ਰਿਹਾਗਾ, ਇਹਦੇ ਬਾਰੇ ਵੀ ਉਹਨਾਂ ਨੇ ਕੱਲ੍ਹ ਇੱਕ ਟਿੱਪਣੀ ਕੀਤੀ ਆ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਗੱਲਬਾਤ ਕਰਾਂਗੇ ਰਵਨੀਤ ਸਿੰਘ ਬਿੱਟੂ ਤੇ ਆਪਣਾ ਚਰਨਜੀਤ ਸਿੰਘ ਚੰਨੀ ਦੀ ਕੱਲ੍ਹ ਲੋਕ ਸਭਾ ਦੇ ਵਿੱਚ ਜੋ ਇੱਕ ਦੂਜੇ ਦੀਆਂ ਪੱਗਾਂ ਉਤਾਰੀਆਂ ਨੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ, ਕਿਉਂਕਿ ਮੁੱਦਾ ਮੇਨ ਮੇਰਾ ਭਾਈ ਅਮ੍ਰਿਤਪਾਲ ਸਿੰਘ ਬਾਰੇ ਇਹਨਾਂ ਲੋਕਾਂ ਦੀ ਕੀ ਸੋਚ ਹੈ, ਉਹਦੇ ਤੇ ਗੱਲਬਾਤ ਕਰਨੀ ਹੈ, ਕਿਉਂਕਿ ਚੰਨੀ ਤੇ ਬਿੱਟੂ ਵੀ ਕੱਲ੍ਹ ਅਮ੍ਰਿਤਪਾਲ ਸਿੰਘ ਵਾਲੇ ਮੁੱਦੇ ਤੋਂ ਹੀ ਅੱਗੇ ਵਧੇ ਨੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਈ ਅਮ੍ਰਿਤਪਾਲ ਸਿੰਘ MP, member of parliament, ਲੋਕਾਂ ਨੇ ਪੰਜਾਬ ਦੇ ਵਿੱਚੋਂ ਪਹਿਲੇ ਨੰਬਰ ਤੇ ਜਿਤਾ ਕੇ ਉਹਨਾਂ ਨੂੰ ਭੇਜਿਆਗਾ। ਉਹਨਾਂ ਦੇ ਕੇਸ ਬਾਰੇ ਤੁਸੀਂ ਸਾਰੇ ਲੋਕ ਚੰਗੀ ਤਰ੍ਹਾਂ ਜਾਣਦੇ ਹੋ ਕਿ ਕੀ ਮਾਮਲਾ ਹੈਗਾ, ਕਿਵੇਂ ਐਨਐਸਏ ਲਾ ਕੇ ਉਹਨਾਂ ਨੂੰ ਜਿਹੜਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਤੇ ਉਹਨਾਂ ਨੇ ਹਾਈ ਕੋਰਟ ਦੇ ਵਿੱਚ ਹੁਣ ਜਿਹੜੀ ਐਨਐਸਏ ਦੇ ਖਿਲਾਫ ਆਪਣੀ ਪਟੀਸ਼ਨ ਪਾਈ ਹੋਈ ਆ। ਹੁਣ ਫੈਸਲਾ ਹਾਈ ਕੋਰਟ ਨੇ ਕਰਨਾਗਾ ਕਿ ਐਨਐਸਏ ਜਿਹੜੀ ਹੈਗੀ ਆ, ਕਿ ਉਹਨੂੰ ਹੁਣ ਦੇਸ਼ ਤੋਂ ਕੋਈ ਖਤਰਾ ਹੈ ਜਾਂ ਨਾ ਹੈ, ਇਹ ਤਾਂ ਹੁਣ ਹੈਗੀ ਹਾਈ ਕੋਰਟ ਦੀ ਗੱਲ। ਪਰ ਦੋਸਤੋ, ਗੱਲਬਾਤ ਕਰਾਂਗੇ ਕਿ ਜਿਹੜੇ ਭਗਵੰਤ ਮਾਨ ਆਪਣੇ ਸੂਬੇ ਦੇ ਮੁੱਖ ਮੰਤਰੀ ਨੇ, ਸਭ ਤੋਂ ਪਹਿਲਾਂ ਮੈਂ ਉਹਨਾਂ ਬਾਰੇ ਤੇ ਚਰਨਜੀਤ ਸਿੰਘ ਚੰਨੀ ਬਾਰੇ ਗੱਲ ਕਰੂੰਗਾ। ਚਰਨਜੀਤ ਸਿੰਘ ਚੰਨੀ ਨੇ ਕੱਲ੍ਹ ਲੋਕ ਸਭਾ ਦੇ ਵਿੱਚ ਇਹ ਗੱਲ ਸਵਾਲ ਉਠਾਇਆ ਕੇਂਦਰ ਦੀ ਸਰਕਾਰ ਦੇ ਉੱਪਰ ਤੇ ਪੰਜਾਬ ਦੀ ਸਰਕਾਰ ਦੇ ਉੱਪਰ ਕਿ ਆਪਣੇ ਭਾਈ ਅਮ੍ਰਿਤਪਾਲ ਸਿੰਘ ਨੂੰ ਕਿਉਂ ਹੁਣ ਜੇਲ੍ਹ ਦੇ ਵਿੱਚ NSA ਲਾ ਕੇ ਬੰਦ ਰੱਖਿਆ ਹੋਇਆਗਾ, ਜਦੋਂ ਕਿ ਉਹ ਹੁਣ ਇਲੈਕਟਡ ਹੋ ਚੁੱਕੇ ਨੇ, ਜਦੋਂ ਕਿ ਉਹ ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ 20 ਲੱਖ ਲੋਕਾਂ ਨੇ ਉਹਨਾਂ ਨੂੰ ਚੁਣ ਕੇ ਭੇਜਿਆ ਤੇ ਸਭ ਤੋਂ ਵੱਧ ਵੋਟਾਂ ਦੇ ਨਾਲ ਜਿਤਾਇਆਗਾ। ਜਦੋਂ ਉਹਨਾਂ ਦਾ ਇਹ ਉੱਥੇ ਬਿਆਨ ਸਾਹਮਣੇ ਆ ਜਾਂਦਾ ਦੋਸਤੋ, ਉਹਦੀ ਅਗਲੀ ਗੱਲਬਾਤ ਮੈਂ ਬਾਅਦ ਦੇ ਵਿੱਚ ਕਰਦਾ, ਪਰ ਫਿਲਹਾਲ ਇਹਦੇ ਤੇ ਭਗਵੰਤ ਮਾਨ ਦਾ ਕੀ ਰਿਐਕਸ਼ਨ ਆਉਂਦਾ ਹੈ? ਭਗਵੰਤ ਮਾਨ ਜਿਹੜੇ ਕਿ ਮੁੱਖ ਮੰਤਰੀ ਨੇ ਪੰਜਾਬ ਦੇ, ਉਹ ਰਾਜਪਾਲ ਦੇ ਨਾਲ ਜਦੋਂ ਉਹਨਾਂ ਦੀ ਲੜਾਈ ਹੁੰਦੀ ਆ ਤਾਂ ਉੱਥੇ ਉਹ ਹਮੇਸ਼ਾ ਗੱਲ ਕਰਦੇ ਨੇ ਕਿ ਇੱਥੇ ਗੱਲ ਇਲੈਕਟਡ ਦੀ ਹੈ, ਸਿਲੈਕਟਡ ਦੀ ਨਹੀਂ। ਯਾਨੀ ਕਿ ਇੱਕ ਬੰਦਾ ਅਪੁਆਇੰਟ ਕੀਤਾ ਹੋਇਆ ਸਰਕਾਰ ਵੱਲੋਂ ਤੇ ਇੱਕ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ। ਉਹ ਹਮੇਸ਼ਾ ਗੱਲ ਕਰਦੇ ਨੇ ਕਿ ਮੈਂ 3 ਕਰੋੜ ਲੋਕਾਂ ਵੱਲੋਂ ਚੁਣਿਆ ਹੋਇਆ ਲੋਕਾਂ ਦਾ ਨੁਮਾਇੰਦਾ, ਤੇ ਜਦੋਂ ਕਿ ਰਾਜਪਾਲ ਹੈ ਜਿਹੜਾ ਉਹ ਸਿਲੈਕਟਡ ਹੈ, ਉਹਨੂੰ ਸਰਕਾਰ ਨੇ ਅਪੁਆਇੰਟ ਕੀਤਾਗਾ, ਜਦੋਂ ਵੀ ਲਾਹ ਸਕਦੀ ਹੈ ਜਾਂ ਕੋਈ। ਉਹਨਾਂ ਦਾ ਮਤਲਬ ਕਹਿਣ ਦਾ ਸਿਰਫ ਇਹੀ ਹੈ ਕਿ ਜਿਹੜਾ ਇਲੈਕਟਡ ਬੰਦਾ ਹੁੰਦਾ ਉਹ ਉੱਪਰ ਹੈ ਸਭ ਤੋਂ, ਕਿਉਂਕਿ ਉਹਨੂੰ ਲੋਕਾਂ ਨੇ ਚੁਣ ਕੇ ਭੇਜਿਆ। ਹੁਣ ਦੋਸਤੋ, ਸਵਾਲ ਪੈਦਾ ਆ ਗਿਆ, ਜਿਹੜੇ ਭਗਵੰਤ ਮਾਨ 3 ਕਰੋੜ ਲੋਕਾਂ ਦੀ ਨੁਮਾਇੰਦਗੀ ਕਰਦੇ ਨੇ ਤੇ ਹਮੇਸ਼ਾ ਗੱਲ ਕਰਦੇ ਨੇ ਕਿ ਮੈਂ 3 ਕਰੋੜ ਲੋਕਾਂ ਦੀ ਗੱਲ ਕਰਨੀ ਆ ਤੇ ਚੁਣੇ ਹੋਏ ਨੁਮਾਇੰਦਿਆਂ ਦੀ ਗੱਲ ਕਰਨੀ ਆ। ਹੁਣ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਨੂੰ ਲੋਕਾਂ ਨੇ ਚੁਣ ਦਿੱਤਾਗਾ ਤੇ ਹੁਣ ਜਦੋਂ ਉਹਨਾਂ ਦੇ ਕੱਲ੍ਹ ਇਹ ਗੱਲ ਸਾਹਮਣੇ ਆਈ ਤਾਂ ਉਹਨਾਂ ਨੇ ਕਿਹਾ ਕਿ ਮੈਂ ਕਿਸੇ ਇੱਕ MP ਨੂੰ ਨਹੀਂ ਦੇਖਣਾ, ਮੈਂ 3 ਕਰੋੜ ਲੋਕਾਂ ਦੇ ਜਿਹੜੇ ਮਤਲਬ ਕਾਨੂੰਨ ਵਿਵਸਥਾ ਨੂੰ ਦੇਖਣਾ ਜਾਂ ਉਹਨਾਂ ਦੀ ਸੁਰੱਖਿਆ ਨੂੰ ਦੇਖਣਾ। ਦੋਸਤੋ, ਬੜੀ ਵਧੀਆ ਗੱਲ ਹੈ ਕਿ ਦੇਖਣਾ ਚਾਹੀਦਾਗਾ, ਪਰ ਇੱਕ ਪਾਸੇ ਭਾਈ ਅਮ੍ਰਿਤਪਾਲ ਸਿੰਘ ਵੀ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ ਹੈ। ਪੰਥ ਨੇ ਉਹਨਾਂ ਨੂੰ ਚੁਣ ਕੇ, ਲੋਕਾਂ ਨੇ, ਪੰਜਾਬ ਦੇ ਨੇ ਚੁਣ ਕੇ ਉਹਨਾਂ ਨੂੰ ਲੋਕ ਸਭਾ ਦੇ ਵਿੱਚ ਭੇਜਿਆਗਾ। ਤੇ ਦੂਸਰੇ ਪਾਸੇ ਕੀ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ, ਕੀ ਇੰਨੀ ਸੁਹਿਰਦ ਹੈ ਕਿ ਲੋਕਾਂ ਦੇ ਜਾਨ ਮਾਲ ਦੀ ਜਿਹੜੀ ਰਾਖੀ ਉਹ ਕਰ ਰਹੇ ਨੇ? ਕੀ ਸਿੱਧੂ ਮੂਸੇਵਾਲਾ ਉਹਨਾਂ ਦੀ ਸਰਕਾਰ ਦੇ ਦੌਰਾਨ ਹੀ ਬਾਹਰੋਂ ਲੋਕਾਂ ਨੇ ਆ ਕੇ, ਜਾਂ ਮੰਨ ਲਓ ਚਾਹੇ ਇੱਧਰਲਿਆਂ ਨੇ ਚਾਹੇ ਬਾਹਰਲਿਆਂ ਨੇ ਆ ਕੇ, ਗੈਂਗਸਟਰਾਂ ਨੇ ਉਹਨਾਂ ਨੂੰ ਗੋਲੀਆਂ ਦੇ ਨਾਲ ਭੁੰਨ ਸੁੱਟਿਆ, ਕੀ ਉਹਦਾ ਇਨਸਾਫ ਦਵਾ ਪਾਏ ਨੇ? ਕੀ ਉਹਨਾਂ ਦੀ ਸਰਕਾਰ ਦੇ ਉਹਨਾਂ ਦੇ ਹੀ SHO ਵੱਲੋਂ ਕੀ ਉਹਨਾਂ ਲੋਕਾਂ ਨੂੰ ਭਜਾਇਆ ਨਹੀਂ ਗਿਆ ਆਪਦੇ ਕੋਲੇ ਰੱਖ ਕੇ? ਕੀ ਭਗਵੰਤ ਮਾਨ ਜਿਹੜੇ ਕਿ ਬਾਰ-ਬਾਰ ਇਹ ਗੱਲ ਦਾ ਦਾਅਵਾ ਕਰਦੇ ਨੇ, ਉਹਨਾਂ ਦੇ ਰਾਜ ਦੇ ਵਿੱਚ ਹੀ ਕੀ ਦੀਪ ਸਿੱਧੂ ਦਾ ਮਰਡਰ ਨਹੀਂ ਹੋਇਆ?
ਕੀ ਹੋਰ ਅਨੇਕਾਂ ਲੋਕਾਂ ਨੂੰ ਦਿਨ ਦਿਹਾੜੇ ਹਰ ਰੋਜ਼ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ ਹੈ, ਕੀ ਭਗਵੰਤ ਮਾਨ ਉਹਨਾਂ ਦੀ ਕਦੇ ਕੋਈ ਗੱਲ ਕਰਦੇ ਨੇ? ਕੀ ਭਗਵੰਤ ਮਾਨ ਜੀ ਨੇ ਸੁਰੱਖਿਆ ਦੇ ਨਾਮ ਦੇ ਉੱਪਰ ਲੋਕਾਂ ਨੂੰ ਵਾਕਈ ਸੁਰੱਖਿਆ ਦਿੱਤੀ ਹੋਈ ਆ? ਲੋਕ ਤਾਂ ਮਤਲਬ ਤਿਲਮਿਲਾ ਰਹੇ ਨੇ, ਕੋਈ ਦੁਕਾਨ ਦੇ ਬਾਹਰ ਬੈਠਾ ਆ ਕੇ ਗੈਂਗਸਟਰਾਂ ਵੱਲੋਂ ਭੁੰਨ ਦਿੱਤਾ ਜਾਂਦਾ ਹੈ, ਪਰ ਉਹੀ ਲਾਰੈਂਸ ਬਿਸ਼ਨੋਈ ਵਰਗੇ ਜਿਹੜੇ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਬੈਠ ਕੇ ਇੰਟਰਵਿਊ ਦਿੰਦੇ ਨੇ, ਤੇ ਭਗਵੰਤ ਮਾਨ ਜੇਲ੍ਹਾਂ ਦਾ ਵੀ ਮੰਤਰੀ ਹੈ ਤੇ ਗ੍ਰਹਿ ਮੰਤਰੀ ਵੀ ਹੈ, ਔਰ ਅੱਜ ਤੱਕ ਇਹ ਕਲੀਅਰ ਨਹੀਂ ਕਰ ਸਕੇ ਕਿ ਪੰਜਾਬ ਦੀਆਂ ਕਿਹੜੀਆਂ ਜੇਲ੍ਹਾਂ ਦੇ ਵਿੱਚ ਜਾਂ ਕਿਹੜੇ ਥਾਣੇ ਦੇ ਵਿੱਚੋਂ ਇੰਟਰਵਿਊ ਕੀਤੀ ਆ। ਹੁਣ ਤੱਕ ਇਹੀ ਕਹਿੰਦੇ ਕਿ ਪੰਜਾਬ ਦੀ ਜੇਲ੍ਹ ਦੇ ਵਿੱਚ ਤਾਂ ਇੰਟਰਵਿਊ ਹੋਈ ਨਹੀਂ, ਜਦੋਂ ਕਿ ਏਡੀਜੀਪੀ ਰੈਂਕ ਦੇ ਅਧਿਕਾਰੀ ਨੇ ਜਦੋਂ ਹੁਣ ਜਾਂਚ ਕੀਤੀ ਆ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਪਰ, ਤਾਂ ਫਿਰ ਮੰਨਣਾ ਪਿਆ ਸਰਕਾਰ ਨੂੰ ਕਿ ਹਾਂ, ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਜਿਹੜੀ ਇਹ ਇੰਟਰਵਿਊ ਹੋਈ ਆ। ਦੋਸਤੋ, ਮੈਨੂੰ ਇੱਕ ਗੱਲ ਦਾ ਜਵਾਬ ਦਿਓ ਕਿ ਜਿਹੜਾ ਜੇਲ੍ਹ ਦੇ ਵਿੱਚ ਇੱਕ ਇੰਟਰਵਿਊ ਦਾ ਮਾਮਲਾ, ਇਹ ਕਿੱਡੀ ਕੁ ਮਤਲਬ ਜਿਹੜੀ ਇਹਦੀ ਜਾਂਚ ਦੀ ਮਤਲਬ ਉਹ ਆ ਜਿਹੜੀ ਏਡੀਜੀਪੀ ਨੂੰ ਕਰਨ ਦੀ ਲੋੜ ਪਈ, ਸਿੱਟ ਬਣਾਈ ਗਈ ਔਰ ਕਿੰਨਾ ਮਹੀਨਿਆਂ ਦੇ ਮਹੀਨੇ ਲੰਘ ਗਏ। ਇੱਕ ਏਐਸਆਈ ਅਧਿਕਾਰੀ ਦੇ ਮਤਲਬ ਇਹ ਮਤਲਬ ਦੀ ਗੱਲ ਹੈਗੀ, ਇੱਕ ਏਐਸਆਈ ਦਾ ਅਧਿਕਾਰੀ ਦੋਨੇ ਟੈਲੀਫੋਨਾਂ ਨੂੰ ਜਿਹੜਾ ਇਸ ਦੇ ਉੱਪਰ ਲਾ ਕੇ ਕਿ ਇਹ ਜਿਹੜੇ ਫੋਨ ਨੇ, ਜਿਹੜੇ ਫੋਨਾਂ ਦੇ ਉੱਪਰ ਇਹ ਆਈਡੀ YouTube channel ਬਣਿਆ ਹੋਇਆ, ਉਹ ਕਿਹੜੇ ਫੋਨ ਨੰਬਰ ਦੇ ਉੱਪਰ ਬਣਿਆ ਹੋਇਆ ਔਰ ਉਹ ਫੋਨ ਨੰਬਰ ਕਿਸ ਨਾਮ ਤੇ ਚੱਲਦਾ ਹੈਗਾ, ਉਸ ਸਮੇਂ ਉਹਦੀ ਲੋਕੇਸ਼ਨ ਕੀ ਸੀਗੀ, ਇਹ ਕਿੱਡਾ ਕੁ ਮੁੱਦਾ ਜੀ। ਇਹ ਜਿਹੜੀ ਗੱਲ ਇੱਕ ਏਐਸਆਈ ਰੈਂਕ ਦੇ ਅਧਿਕਾਰੀ ਦੀ ਗੱਲ ਹੈ ਜਿਹੜੀ ਦੋਸਤੋ ਮੈਂ ਇਹ ਗੱਲ ਤੁਹਾਨੂੰ ਦੱਸ ਰਿਹਾ। ਅਸੀਂ ਸਾਰੇ YouTube ਚਲਾਉਣੇ ਆ, ਸਾਨੂੰ ਸਭ ਨੂੰ ਪਤਾ ਗਾ ਕਿ YouTube channel ਬਣਾਉਣ ਵੇਲੇ ਇੱਕ ਟੈਲੀਫੋਨ ਨੰਬਰ ਦੇਣਾ ਪੈਂਦਾ, ਜਿਹੜਾ ਕਿ ਉਸ ਨੰਬਰ ਦੇ ਆਧਾਰ ਦੇ ਉੱਪਰ ਹੀ ਉਹ ਆਈਡੀ ਬਣਦੀ ਹੈ ਔਰ 1 ਮਿੰਟ ਦਾ ਕੰਮ ਹੈ ਉਹ ਆਈਡੀ ਨੂੰ ਕੱਢ ਲੈਣਾ, ਉਹ ਨੰਬਰ ਨੂੰ ਕੱਢ ਲੈਣਾ। ਕੀ ਏਡੇ ਏਡੇ ਤਾਮ ਝਾਮ ਸਰਕਾਰ ਦੇ ਉਹ ਕਿਸੇ ਕੰਮ ਨਹੀਂ ਹੈਗੇ, ਜਾਂ ਫਿਰ ਕੁਝ ਦਾਲ ਵਿੱਚ ਕਾਲਾ, ਜਾਂ ਫਿਰ ਖੁਦ ਤੁਸੀਂ ਇਹ ਚਾਹੁੰਦੇ ਹੋ ਕਿ ਮਤਲਬ ਜਿਹੜਾ ਲਾਰੈਂਸ ਬਿਸ਼ਨੋਈ ਦੀ ਜਿਹੜੀ ਇੰਟਰਵਿਊ ਆ ਉਹ ਹੋਣੀ ਚਾਹੀਦੀ ਸੀ? ਜਾਂ ਫਿਰ ਅਗਲੀ ਗੱਲ ਦੋਸਤੋ ਆ ਜਾਓ, ਇੱਕ YouTube channel ਜਿਹਨੂੰ ਸਰਕਾਰ ਵੱਲੋਂ ਮਿੰਟਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ, ਲੇਕਿਨ ਇੱਥੇ ਇੱਕ ਚੈਨਲ ਦੇ ਉੱਪਰ ਜਦੋਂ ਤੱਕ ਹਾਈ ਕੋਰਟ ਬੰਦ ਨਹੀਂ ਕਰਾਉਂਦੀ, ਉਹ ਇੰਟਰਵਿਊ ਚੱਲਦੀ ਰਹਿੰਦੀ ਹੈ। ਔਰ ਕਿਸੇ ਹੋਰ ਚੈਨਲ ਦੇ ਉੱਪਰ ਜੇ ਕੋਈ ਸਰਕਾਰ ਦੀ ਆਲੋਚਨਾ ਕਰਦਾ ਹੈ ਤੇ ਉਹਨੂੰ ਮਿੰਟਾਂ ਦੇ ਵਿੱਚ ਉਹਦਾ ਚੈਨਲ ਵੀ ਰੱਦ, ਪੱਤਰਕਾਰਾਂ ਦੇ ਉੱਪਰ ਪਰਚੇ ਦਰਜ, ਜੇਲ੍ਹਾਂ ਦੇ ਵਿੱਚ ਸੁੱਟ ਦਿੱਤਾ ਜਾਂਦਾ ਹੈ। ਔਰ ਉਹ ਪੱਤਰਕਾਰ ਦੜ ਦੜਾਉਂਦੇ ਫਿਰਦੇ ਨੇ, ਉਹਨਾਂ ਦੇ ਚੈਨਲ ਤੋਂ ਪੁੱਛਗਿੱਛ ਤੱਕ ਨਹੀਂ ਕੀਤੀ ਗਈ ਅੱਜ ਤੱਕ।
ਉਹਨਾਂ ਦੇ ਬਿਆਨ ਤੱਕ ਨਹੀਂ ਲਏ ਗਏ, ਉਹ ਪੱਤਰਕਾਰ ਦੇ ਬਿਆਨ ਨਹੀਂ ਲਏ ਗਏ ਜਿਹਨੇ ਇਹ ਇੰਟਰਵਿਊ ਕੀਤੀ ਸੀ। ਸੋ ਦੋਸਤੋ, ਸਵਾਲ ਬਹੁਤ ਜ਼ਿਆਦਾ ਨੇ, ਲੇਕਿਨ ਭਾਈ ਅਮ੍ਰਿਤਪਾਲ ਸਿੰਘ ਵਾਲੇ ਮੁੱਦੇ ਦੇ ਉੱਪਰ ਮੁੱਖ ਮੰਤਰੀ ਵੱਲੋਂ ਇਹ ਕਹਿਣਾ ਕਿ ਨਹੀਂ, ਮਤਲਬ ਜਿਹੜਾ ਹੈਗਾ ਮੈਂ ਤਾਂ ਬਾਕੀ 3 ਕਰੋੜ ਲੋਕਾਂ ਦੀ ਸੁਰੱਖਿਆ ਦੇਖਣੀ ਆ। ਭਾਈ ਅਮ੍ਰਿਤਪਾਲ ਸਿੰਘ ਤੋਂ ਕਿਹੜੀ ਸੁਰੱਖਿਆ ਨੂੰ ਖਤਰਾ ਹੋ ਗਿਆ? ਕਿਹਦੀ ਸੁਰੱਖਿਆ ਨੂੰ ਖਤਰਾ? ਕੀ ਭਾਈ ਅਮ੍ਰਿਤਪਾਲ ਸਿੰਘ ਨੇ ਕਿਸੇ ਦਾ ਕਤਲ ਕੀਤਾਗਾ? ਕੀ ਭਾਈ ਅਮ੍ਰਿਤਪਾਲ ਸਿੰਘ ਨੇ ਕਿਸੇ ਤੇ ਗੋਲੀਆਂ ਚਲਾਈਆਂ ਨੇ? ਜਦੋਂ ਕਿ ਤੁਹਾਡੇ ਇਹ ਜਿਹੜੇ ਮੈਂ ਲੋਕਾਂ ਦੀ ਗੱਲ ਕਰ ਰਿਹਾ, ਉਹਨਾਂ ਤੇ ਤਾਂ ਸੈਂਕੜੇ ਕਤਲਾਂ ਦੇ ਮਾਮਲੇ ਨੇ। ਤੇ ਸੋ ਦੋਸਤੋ, ਇਸ ਕਰਕੇ ਮੈਂ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਇੰਨੀ ਗੈਰ ਜ਼ਿੰਮੇਵਾਰੀ ਦੇ ਨਾਲ ਬਿਆਨ ਦੇ ਦੇਣੇ ਤੇ ਇੱਕ ਇਲੈਕਟਡ ਬੰਦੇ ਨੂੰ, ਜਦੋਂ ਆਪਣੀ ਗੱਲ ਕਰਦੇ ਹੋ ਬੜਾ ਜ਼ੋਰ ਦੇ ਕੇ ਕਹਿੰਦੇ ਹੋ ਕਿ ਇਲੈਕਟਡ ਦੀ ਗੱਲ ਹੈ, ਸਿਲੈਕਟਡ ਦੀ ਨਹੀਂ। ਇੱਥੇ ਤਾਂ ਤੁਹਾਡੇ ਸਾਹਮਣੇ ਵੀ ਇਲੈਕਟਡ ਐਮਪੀ ਖੜਾਗਾ, ਸਾਰੀ ਦੁਨੀਆ ਦੇ ਵਿੱਚ ਥੂ ਥੂ ਹੋ ਰਹੀ ਆ। ਅੱਜ ਤੱਕ ਜਿੰਨੇ ਵੀ ਉਸ ਸਮੇਂ ਜਦੋਂ ਸਿਮਰਜੀਤ ਸਿੰਘ ਮਾਨ ਨੂੰ ਐਮਪੀ ਚੁਣਿਆ ਗਿਆ ਸੀਗਾ, ਉਸ ਸਮੇਂ ਅਨੇਕਾਂ ਮਤਲਬ ਜਿਹੜੇ ਸਵਾਲ ਉੱਠਦੇ ਸੀ ਸਰਕਾਰਾਂ ਦੇ ਉੱਪਰ, ਬੇਅੰਤ ਦੀ ਸਰਕਾਰ ਦੇ ਉੱਪਰ, ਲੇਕਿਨ ਕਿੰਨੀ ਜ਼ਾਲਮ ਸਰਕਾਰ ਸੀ ਬੇਅੰਤ ਦੀ, ਫਿਰ ਵੀ ਉਹਨਾਂ ਨੂੰ ਰਿਹਾ ਕਰਨਾ ਪਿਆ ਸੀਗਾ, ਪਰ ਅੱਜ ਬਿਲਕੁਲ ਨਹੀਂ। ਹੁਣ ਆਪਾਂ ਗੱਲ ਕਰਦੇ ਹਾਂ ਦੋਸਤੋ, ਚਰਨਜੀਤ ਸਿੰਘ ਚੰਨੀ ਤੇ ਰਵਨੀਤ ਬਿੱਟੂ ਜਦੋਂ ਆਹਮਣੇ ਸਾਹਮਣੇ ਹੁੰਦੇ ਨੇ ਤਾਂ ਦੋਸਤੋ ਉੱਥੇ ਸਵਾਲ ਪੈਦਾ ਇਹ ਹੁੰਦਾਗਾ, ਬਾਕੀ ਗੱਲਾਂ ਆਪਾਂ ਬਾਅਦ ਦੇ ਵਿੱਚ ਵਿਚਾਰਾਂਗੇ, ਕਿ ਚਰਨਜੀਤ ਸਿੰਘ ਚੰਨੀ ਜਦੋਂ ਭਾਈ ਅਮ੍ਰਿਤਪਾਲ ਸਿੰਘ ਦੇ ਮੁੱਦੇ ਦੀ ਗੱਲ ਕਰਦੇ ਨੇ, ਇਹਨਾਂ ਦੇ ਮੁੱਦੇ ਨੂੰ ਉਠਾਉਂਦੇ ਨੇ, ਜ਼ੋਰ ਸ਼ੋਰ ਨਾਲ ਉਠਾਉਂਦੇ ਨੇ, ਤੇ ਲੇਕਿਨ ਜਿਹੜਾ ਰਵਨੀਤ ਬਿੱਟੂ ਆ ਉਹ ਤੜਫ ਉੱਠਦਾਗਾ ਜਦੋਂ ਉਹਦੇ ਦਾਦੇ ਬੇਅੰਤ ਸਿੰਘ ਦਾ ਨਾਮ ਆਉਂਦਾ। ਦੋਸਤੋ, ਬੇਅੰਤ ਸਿੰਘ ਕੀ ਕੋਈ ਸਿਰਫ ਰਵਨੀਤ ਬਿੱਟੂ ਦਾ ਦਾਦਾ ਹੀ ਸੀਗਾ? ਕੀ ਫਿਰ ਇਹ ਪਰਿਵਾਰਵਾਦ ਦੀ ਗੱਲ ਨਹੀਂ ਕੀਤੀ ਜਾ ਰਹੀ? ਜੇਕਰ ਤੁਹਾਡਾ ਫਿਰ ਉਹ ਦਾਦਾ ਇਹਨਾਂ ਦਾਦੇ ਦਾ ਦਰਦ ਆਉਂਦਾ ਹੈਗਾ, ਫਿਰ ਦਾਦੇ ਦੇ ਕੀਤੇ ਹੋਏ ਜ਼ੁਲਮਾਂ ਦਾ ਉਹ ਵੀ ਲਓ ਜ਼ਿੰਮੇਵਾਰੀ ਠੋਕ ਕੇ ਲੋਕ ਸਭਾ ਦੇ ਵਿੱਚ ਖੜ ਕੇ ਫਿਰ ਇਹ ਵੀ ਦੱਸੋ ਕਿ ਕਿਵੇਂ ਅਸੀਂ ਜਟਾਣੇ ਵਰਗਿਆਂ ਦੇ ਪਰਿਵਾਰ ਨੂੰ ਅੱਗਾਂ ਲਾ ਕੇ ਫੂਕਿਆ। ਕਿੰਨੇ ਕੁ ਮੈਂ ਨਾਮ ਗਿਣਾਵਾਂ ਜਿੱਥੇ ਤੁਸੀਂ ਬੱਚਿਆਂ ਨੂੰ ਬੱਚੀਆਂ ਨਾਲ ਬਲਾਤਕਾਰ, ਬੱਚੇ ਬੱਚੀਆਂ ਨੂੰ ਅੱਗ ਲਾ ਲਾ ਕੇ ਫੂਕਣਾ, ਉਹ ਕਿਹੜਾ ਜ਼ੁਲਮ ਹੈ ਜਿਹੜਾ ਬੇਅੰਤ ਦੀ ਸਰਕਾਰ ਦੇ ਵਿੱਚ ਕੀਤਾ ਨਹੀਂ ਗਿਆ? ਤੁਸੀਂ ਖਾੜਕੂਵਾਦ ਨੂੰ ਖਤਮ ਕਰਨ ਦੇ ਨਾਮ ਦੇ ਉੱਪਰ ਇਹ ਨਹੀਂ ਕਰ ਸਕਦੇ ਕਿ ਕਿਸੇ ਨੂੰ ਵੀ ਤੁਸੀਂ ਫੜ ਕੇ ਮਾਰ ਦੇਵੋਗੇ ਤੇ ਕਿਸੇ ਨੂੰ ਵੀ ਤੁਸੀਂ ਕਹੋਗੇ ਕਿ ਸਫਾਇਆ ਕਰ ਦਿਓ, ਜਦੋਂ ਕਿ ਤੁਹਾਨੂੰ ਤੁਹਾਡੇ ਦਾਦੇ ਨੂੰ ਵੋਟਾਂ ਕਿੰਨੀਆਂ ਪਈਆਂ ਹੋਈਆਂ ਸੀਗੀਆਂ? ਕਿਸੇ ਨੂੰ 300 ਵੋਟ ਐਮਐਲਏ ਦੀ, ਕਿਸੇ ਨੂੰ 200 ਵੋਟ, ਔਰ ਟੋਟਲ ਮੈਂ ਇਹ ਕਹਿ ਸਕਦਾਗਾ ਕਿ ਕਿਸੇ ਵੀ ਐਮਐਲਏ ਨੂੰ ਸਰਪੰਚ ਜਿੰਨੀ ਵੋਟ ਨਹੀਂ ਸੀ ਪਈ, ਔਰ ਸਾਰੇ ਜਿੰਨੇ ਐਮਐਲਏ ਜਿੱਤੇ ਸੀ ਨਾ, ਉਹਨਾਂ ਨੂੰ ਇੱਕ ਐਮਪੀ ਜਿੰਨੀ ਵੀ ਵੋਟ ਨਹੀਂ ਸੀ ਪਈ। ਇਸ ਕਰਕੇ ਇਹ ਤਾਂ ਤੁਸੀਂ ਨਾ ਹੀ ਬੋਲੋ ਤਾਂ ਠੀਕ ਹੈ। ਔਰ ਰਹੀ ਗੱਲ ਚਰਨਜੀਤ ਸਿੰਘ ਚੰਨੀ ਦੀ, ਚਰਨਜੀਤ ਸਿੰਘ ਚੰਨੀ ਨੇ ਬਾਖੂਬੀ ਕੱਲ ਮਾਮਲੇ ਉਠਾਏ, ਐਮਰਜੈਂਸੀ ਦੀਆਂ ਗੱਲਾਂ ਕੀਤੀਆਂ, ਹੋਰ ਬਹੁਤ ਗੱਲਾਂ ਕੀਤੀਆਂ, ਪਰ ਚਰਨਜੀਤ ਸਿੰਘ ਚੰਨੀ ਨੇ ਜਦੋਂ ਇਹ ਗੱਲ ਕਹੀ ਕਿ ਮੈਂ ਇੱਕ ਗਰੀਬ ਘਰੋਂ ਆਉਣਾ, ਇੱਕ ਗਰੀਬ ਵਿਅਕਤੀ ਆ, ਉਹ ਗੱਲ ਹਜਮ ਨਹੀਂ ਹੋਈ। ਮੈਂ ਰਵਨੀਤ ਬਿੱਟੂ ਦੀ ਗੱਲ ਨਹੀਂ ਕਰਦਾ, ਮੈਂ ਉਹਦੀ ਤਰਫਦਾਰੀ ਨਹੀਂ ਕਰ ਰਿਹਾ, ਮੈਂ ਸਿਰਫ ਇਹ ਗੱਲ ਕਰ ਰਿਹਾਗਾ ਕਿ ਚਰਨਜੀਤ ਸਿੰਘ ਚੰਨੀ ਦਾ ਜਿਹੜਾ ਜਾਇਦਾਦ ਔਰ ਜਾਇਦਾਦ ਵਧਣ ਦੀਆਂ ਜਿਹੜੀਆਂ ਗੱਲਾਂ ਨੇ, ਉਹ ਦੋਸਤੋ ਅਸੀਂ ਖੁਦ ਮੋਹਾਲੀ ਰਹਿੰਦੇ ਆ, ਸਾਨੂੰ ਖੁਦ ਪਤਾ ਹੈ ਕਿ ਕਿਸ ਰਫ਼ਤਾਰ ਦੇ ਨਾਲ ਤੇ ਕਿਸ ਢੰਗ ਦੇ ਨਾਲ ਜਿਹੜੀ ਪ੍ਰਾਪਰਟੀ ਬਣਾਈ ਗਈ ਹੈ ਤੇ ਕਿੰਨੀ ਕੁ ਤੁਹਾਡੀ ਗਰੀਬੀ ਆ, ਇਹਦੇ ਬਾਰੇ ਭਲੀ ਭਾਂਤ ਜਾਣਦੇ ਆ। ਪਰ ਤੁਹਾਡਾ ਫਿਰ ਵੀ ਮੈਂ ਕਾਂਗਰਸ ਦੇ ਸਖਤ ਖਿਲਾਫ ਹਾਂ, ਕਿਉਂਕਿ ਉਹਨਾਂ ਦੇ ਜੋ ਉਹਨਾਂ ਨੇ ਦਰਬਾਰ ਸਾਹਿਬ ਕੀਤਾ, ਜੋ ਅਕਾਲ ਤਖਤ ਸਾਹਿਬ ਤੇ ਕੀਤਾ, ਜੋ ਦਿੱਲੀ ਕੀਤਾ, ਅਸੀਂ ਤਾਂ ਮਰ ਕੇ ਵੀ ਉਹਨਾਂ ਨੂੰ ਮਾਫ ਨਹੀਂ ਕਰ ਸਕਦੇ। ਪਰ ਫਿਰ ਵੀ ਜੋ ਵਿਅਕਤੀਗਤ ਤੌਰ ਤੇ ਚਰਨਜੀਤ ਚੰਨੀ ਨੇ ਕੱਲ ਉੱਥੇ ਭਾਈ ਅਮ੍ਰਿਤਪਾਲ ਸਿੰਘ ਦਾ ਮੁੱਦਾ ਉਠਾਇਆ ਤੇ ਸਿੱਧੂ ਮੂਸੇਵਾਲੇ ਦਾ ਮੁੱਦਾ ਉਠਾਇਆ, ਉਹਦੇ ਲਈ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਆ ਤੇ ਉਹਨਾਂ ਨੂੰ ਇਸ ਗੱਲ ਦੇ ਲਈ ਮੈਂ ਸ਼ਾਬਾਸ਼ ਵੀ ਦਿੰਦਾ ਕਿ ਉਹ ਆਪਣੇ ਪਾਰਟੀ ਦੇ ਪਲੇਟਫਾਰਮ ਤੋਂ ਉੱਠ ਕੇ, ਉੱਪਰ ਉੱਠ ਕੇ ਉਹ ਇਹ ਮੁੱਦੇ ਉਠਾ ਰਹੇ ਨੇ, ਉਠਾ ਰਹੇ ਨੇ, ਉਠਾਉਂਦੇ ਰਹਿਣਾ ਚਾਹੀਦਾ ਤੇ ਉਸ ਗੱਲ ਦਾ ਉਹਨਾਂ ਨੂੰ ਵਿਅਕਤੀਗਤ ਤੌਰ ਤੇ ਮੈਂ ਜ਼ਰੂਰ ਸ਼ਾਬਾਸ਼ ਦੇਣੀ ਚਾਹਾਂਗਾ। ਪਰ ਨਾਲ ਦੀ ਨਾਲ ਦੋਸਤੋ, ਮੈਂ ਦੋਨੇ ਸਰਕਾਰਾਂ ਦੀ ਜਿਹੜੀ ਗੱਲ ਕੀਤੀ ਸੀ, ਦੋਨੇ ਸਰਕਾਰਾਂ, ਪੰਜਾਬ ਸਰਕਾਰ ਤੇ ਕੇਂਦਰ ਦੀ ਸਰਕਾਰ, ਇਹਨਾਂ ਸਰਕਾਰਾਂ ਦਾ ਜੋ ਸਿੱਖਾਂ ਪ੍ਰਤੀ ਜਾਂ ਘੱਟ ਗਿਣਤੀਆਂ ਪ੍ਰਤੀ ਜਿਹੜਾ ਇਹਨਾਂ ਦਾ ਨਜ਼ਰੀਆ ਨਾ, ਉਹ ਤਾਂ ਦੋਸਤੋ ਬਹੁਤ ਮਾੜਾ ਔਰ ਨਿੰਦਣਯੋਗ ਹੈ, ਕਿਉਂਕਿ ਇਹ ਹਮੇਸ਼ਾ ਜਦੋਂ ਗੱਲ ਕਰਦੇ ਨੇ, ਜਿੰਨੀਆਂ ਵੀ ਗੱਲਾਂ ਮਤਲਬ ਇਹਨਾਂ ਦੀਆਂ ਹੈਗੀਆਂ ਨੇ, ਉਹ ਹਮੇਸ਼ਾ ਮੈਂ ਬਾਰ-ਬਾਰ ਕਰਦਾ ਰਹਿਣਾਗਾ ਕਿ ਇਹ ਘੱਟ ਗਿਣਤੀਆਂ ਨੂੰ ਕੁਚਲਦੇ ਨੇ, ਸਿੱਖਾਂ ਨੂੰ ਕੁਚਲਣ ਦੀ ਕੋਸ਼ਿਸ਼ ਕਰਦੇ ਨੇ। ਪਰ ਦੋਸਤੋ, ਭਾਈ ਅਮ੍ਰਿਤਪਾਲ ਸਿੰਘ ਵਾਲੇ ਮੁੱਦੇ ਦੇ ਉੱਪਰ ਜਦੋਂ ਭਗਵੰਤ ਮਾਨ ਕੇਂਦਰ ਸਰਕਾਰ ਦੇ ਅੱਗੇ ਆਪਣੇ ਹਥਿਆਰ ਸੁੱਟ ਦਿੰਦਾ ਹੈ, ਜਿਵੇਂ ਗ੍ਰਹਿ ਮੰਤਰੀ ਅਮਿਤ ਸ਼ਾਹ ਉਹਨੂੰ ਇਸ਼ਾਰਾ ਕਰਦੇ ਨੇ ਜਾਂ ਕਹਿੰਦੇ ਨੇ, ਉਹਦੇ ਅੱਗੇ ਝੁਕ ਜਾਂਦਾ ਹੈ, ਜਦੋਂ ਕਿ ਦੋਸਤੋ ਉਹਨੂੰ ਤਾਮਿਲਨਾਡੂ ਦੀ ਸਰਕਾਰ ਤੋਂ ਸਿੱਖਿਆ ਲੈਣੀ ਚਾਹੀਦੀ ਆ, ਉਹਨੂੰ ਉਹਨਾਂ ਤੋਂ ਸਿੱਖਿਆ ਲੈਣੀ ਚਾਹੀਦੀ ਆ। ਜਦੋਂ ਉੱਥੇ ਜਿਹੜੇ ਰਾਜੀਵ ਗਾਂਧੀ ਦੇ ਕਾਤਲ ਸੀਗੇ, ਰਾਜੀਵ ਗਾਂਧੀ ਨੂੰ ਜਿਨ੍ਹਾਂ ਨੇ ਮਾਰਿਆ ਸੀਗਾ, ਉਹਨਾਂ ਨੂੰ ਸਰਕਾਰ ਵੱਲੋਂ ਠੋਕ ਵਜਾ ਕੇ ਕੋਈ ਕੇਂਦਰ ਦੀ ਪਰਵਾਹ ਨਹੀਂ ਕੀਤੀ ਉਹਨਾਂ ਨੇ। ਉਹਨਾਂ ਨੇ ਉਹਨਾਂ ਦੀ ਸਜ਼ਾ ਮਾਫ ਕਰਵਾਈ, ਉਹਨਾਂ ਨੂੰ ਬਾਹਰ ਕਢਾਇਆ, ਕਿਉਂਕਿ ਉਹਦੇ 'ਚ ਜਿਹੜਾ ਮੁੱਦਾ ਸੀਗਾ, ਉਹ ਮੁੱਦਾ ਤਾਮਿਲਨਾਡੂ ਸਰਕਾਰ ਦਾ, ਸ੍ਰੀਲੰਕਾ ਦੇ ਜਿਹੜੇ ਮਤਲਬ ਲੜਾਕੂ ਸੀਗੇ, ਉਹ ਮੁੱਦਾ ਸੀ। ਚਾਹੇ ਮੁੱਦਾ ਕੋਈ ਵੀ ਸੀ, ਲੇਕਿਨ ਦੇਸ਼ ਦਾ ਮੌਜੂਦਾ ਪ੍ਰਧਾਨ ਮੰਤਰੀ ਮਾਰਿਆ ਸੀਗਾ। ਮੌਜੂਦਾ ਪ੍ਰਧਾਨ ਮੰਤਰੀ ਨੂੰ ਮਾਰਨ ਦੇ ਕਾਰਨ ਕਰਕੇ ਇਹ ਵਿਸ਼ੇਸ਼ ਕੇਸ ਸੀਗਾ। ਲੇਕਿਨ ਜਿਹੜੇ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਭਾਈ ਕੇਹਰ ਸਿੰਘ, ਉਹਨਾਂ ਨੇ ਜਦੋਂ ਇੰਦਰਾ ਗਾਂਧੀ ਨੂੰ ਮਾਰਿਆ, ਉਹਨਾਂ ਨੂੰ ਦਿਨਾਂ ਦੇ ਵਿੱਚ ਫਾਂਸੀ ਲਾ ਦਿੱਤੀ ਗਈ। ਔਰ ਅਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਭਗਵੰਤ ਮਾਨ ਗੋਡੇ ਟੇਕਦੇ ਨਜ਼ਰ ਆਉਂਦੇ ਨੇ, ਲੇਕਿਨ ਤਾਮਿਲਨਾਡੂ ਦੀ ਸਰਕਾਰ, ਉਹਨਾਂ ਨੂੰ ਸ਼ਾਬਾਸ਼ ਦੇਣੀ ਬਣਦੀ ਆ ਕਿ ਉਹਨਾਂ ਨੇ ਰਾਜੀਵ ਗਾਂਧੀ ਦੇ ਕਾਤਲਾਂ ਨੂੰ ਜੋ ਉਹਨਾਂ ਨੂੰ ਸਹੀ ਲੱਗਿਆ, ਉਹਨਾਂ ਨੇ ਕੇਂਦਰ ਸਰਕਾਰ ਦੀ ਪਰਵਾਹ ਨਹੀਂ ਕੀਤੀ। ਔਰ ਕਿਉਂਕਿ ਇੱਕ ਜਿਹੜੀ ਸੂਬੇ ਦੀ ਸਰਕਾਰ ਹੁੰਦੀ ਆ, ਉਹਨਾਂ ਕੋਲ ਇੱਕ ਪਾਵਰ ਹੁੰਦੀ ਆ ਦੋਸਤੋ, ਕਿ ਉਹ ਕਿਸੇ ਦੀ ਵੀ ਸਜ਼ਾ ਘਟਾ ਵਧਾ ਸਕਦੇ ਨੇ ਜਾਂ ਕਿਸੇ ਨੂੰ ਜੇਲ੍ਹ ਦੇ ਵਿੱਚੋਂ ਕਢਾ ਸਕਦੇ ਆ, ਤੇ ਉਹਨਾਂ ਨੇ ਉਹ ਆਪਣੀ ਪਾਵਰ ਵਰਤੀ। ਕੇਂਦਰ ਸਰਕਾਰ ਨੇ ਲੱਖਾਂ ਯਤਨ ਕੀਤੇ, ਲੇਕਿਨ ਉਹਨਾਂ ਨੇ ਪਰਵਾਹ ਤੱਕ ਨਹੀਂ ਕੀਤੀ ਔਰ ਉਹਨਾਂ ਨੂੰ ਬਾਹਰ ਕਢਾਇਆ। ਪਰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜਾਂ ਤਾਂ ਕੇਂਦਰ ਦੇ ਅੱਗੇ ਖੜ੍ਹ ਨਹੀਂ ਸਕੇ ਤੇ ਜਾਂ ਫਿਰ ਉਹ ਖੜ੍ਹਨਾ ਚਾਹੁੰਦੇ ਹੀ ਨਹੀਂ ਸੀਗੇ ਉਹਨਾਂ ਦਾ ਖੁਦ, ਕਿਉਂਕਿ ਇਹ ਕੱਲ੍ਹ ਵਾਲੀ ਉਹਨਾਂ ਦੀ ਸਟੇਟਮੈਂਟ ਤੋਂ ਜ਼ਾਹਰ ਹੁੰਦਾ ਹੈਗਾ ਕਿ ਤੁਸੀਂ ਖੁਦ ਆਪ ਹੀ ਭਾਈ ਅਮ੍ਰਿਤਪਾਲ ਸਿੰਘ ਉਹਨਾਂ ਦੇ ਖਿਲਾਫ ਸੀਗੇ। ਕੇਂਦਰ ਸਰਕਾਰ ਦਾ ਜੇ ਇਕੱਲਾ ਦਖਲ ਹੁੰਦਾ ਫਿਰ ਵੱਖਰੀ ਗੱਲ ਸੀ, ਪਰ ਤੁਸੀਂ ਕੇਂਦਰ ਦੇ ਅੱਗੇ ਖੜ੍ਹ ਵੀ ਨਹੀਂ ਸਕੇ ਤੇ ਤੁਸੀਂ ਖੁਦ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਇਹ ਸਟੈਂਡ ਲਿਆਗਾ, ਇਹ ਤੁਹਾਨੂੰ ਬਹੁਤ ਮਹਿੰਗਾ ਪੈਣ ਵਾਲਾ, ਕਿਉਂਕਿ ਪੰਥ ਹੈ ਨਾ ਜਿਹੜਾ, ਫਿਰ ਜਦੋਂ ਪੰਥ ਕਿਸੇ ਪਾਸੇ ਨੂੰ ਤੁਰਦਾ ਹੈ, ਫਿਰ ਇਹ ਆਪਣੇ ਰਸਤੇ ਆਪ ਬਣਾਉਂਦਾ ਹੈਗਾ ਤੇ ਉਹਨਾਂ ਦੇ ਅੱਗੇ ਫਿਰ ਕੋਈ ਸੀਐਮ, ਪੀਐਮ ਜਾਂ ਕੋਈ ਕੁਝ ਰੁਕਣ ਵਾਲਾ ਨਹੀਂ ਹੁੰਦਾ, ਉਹਨਾਂ ਨੂੰ ਕੋਈ ਰੋਕਣ ਵਾਲਾ ਨਹੀਂ ਹੁੰਦਾ। ਉਹ ਵਹਾਅ ਨੇ ਜਿਹੜੇ ਫਿਰ ਰੁਕਦੇ ਨਹੀਂ। ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਮੈਂ ਅੱਜ ਤੁਹਾਡਾ ਧੰਨਵਾਦ ਵੀ ਕਰਦਾ। ਤੇ ਨਾਲ ਦੀ ਨਾਲ ਦੋਸਤੋ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਕਹਿਣੀ ਚਾਹੁੰਦਾ ਆਪਣੇ ਬਾਰੇ। ਕਈ ਵਿਅਕਤੀਆਂ ਨੂੰ, ਮੇਰੇ ਵੀਰਾਂ ਨੂੰ, ਜਿਹੜੇ ਇੱਕ ਬਹੁਤ ਸਤਿਕਾਰਯੋਗ ਵੀਰ ਨੇ, ਕਈਆਂ ਨੂੰ ਇਹ ਮਤਲਬ ਲੱਗਦਾ ਹੈਗਾ ਕਿ ਅਸੀਂ ਸ਼ਾਇਦ ਜਿਹੜਾ ਹੈਗਾ ਪੈਸਿਆਂ ਦੀ ਖਾਤਰ ਕੋਈ ਇਹ ਕਰਦੇ ਆ। ਨਹੀਂ ਦੋਸਤੋ, ਮੈਂ ਪੈਸਿਆਂ ਦੀ ਖਾਤਰ ਨਹੀਂ ਇਹ ਚੈਨਲ ਵਗੈਰਾ ਚਲਾਉਂਦਾ। ਜਿਹੜੇ ਕਈ ਲੋਕ ਇਹ ਗੱਲਾਂ ਕਰਦੇ ਨੇ ਕਿ ਪਹਿਲਾਂ ਤੁਸੀਂ ਕਿਉਂ ਨਹੀਂ ਸੀ ਆਵਾਜ਼ ਉਠਾਈ ਜਦੋਂ ਤੁਸੀਂ ਅਕਾਲੀਆਂ ਸੀ ਜਾਂ ਉਹ ਆ, ਮੈਂ ਕਈ ਵਾਰੀ ਇਹ ਗੱਲ ਜ਼ਿਕਰ ਕਰ ਚੁੱਕਿਆ ਗਾ ਕਿ ਜਿਸ ਸਮੇਂ ਗੋਲੀ ਚੱਲੀ ਆ ਬਰਗਾੜੀ ਵਾਲੇ ਕੇਸ ਦੇ ਵਿੱਚ, ਮੈਂ ਉਸੇ ਦਿਨ ਅਸਤੀਫਾ ਦੇ ਦਿੱਤਾ ਸੀ ਅਕਾਲੀ ਦਲ ਤੋਂ। ਮੁੜ ਕੇ ਅਕਾਲੀ ਦਲ ਦੇ ਵਿੱਚ ਕੋਈ ਮੈਂ ਅਹੁਦਾ ਨਹੀਂ ਲਿਆ। ਔਰ ਦੋਸਤੋ, ਮੈਂ ਇਹ ਵੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਚਾਹੁੰਦੇ ਨੇ ਕਿ ਹੁਣ ਕਿਉਂ ਬੋਲਦੇ ਹੋ, ਇਦੋਂ ਪਹਿਲਾਂ ਪਲੇਟਫਾਰਮ ਹੈ ਹੀ ਨਹੀਂ ਸੀ ਸਾਡੇ ਕੋਲ। ਸਾਨੂੰ ਇਹ ਪਤਾ ਹੀ ਨਹੀਂ ਸੀ ਕਿ ਚੈਨਲ ਕੀ ਹੁੰਦਾ, ਪੇਜ ਕੀ ਹੁੰਦਾ। ਜਦੋਂ ਪਤਾ ਲੱਗਿਆ ਤਾਂ ਇਸ ਪਲੇਟਫਾਰਮ ਤੇ ਆਏ ਤੇ ਆਪਣੀ ਆਵਾਜ਼ ਜਿਹੜੀ ਉਹ ਉਠਾਉਣੇ ਆ ਤੇ ਬਾਖੂਬੀ ਉਠਾਉਂਦੇ ਰਹਾਂਗੇ। ਔਰ ਰਹੀ ਗੱਲ ਆਪਣੇ ਬਾਰੇ, ਮੈਂ ਕਦੇ ਫੇਰ ਡਿਟੇਲ ਦੇ ਨਾਲ ਤੁਹਾਨੂੰ ਦੱਸਾਂਗਾ, ਵੈਸੇ ਮੈਂ ਬਾਰ-ਬਾਰ ਦੱਸਦਾ ਵੀ ਰਹਿਣਾ। ਦੋਸਤੋ, ਥੋੜ੍ਹਾ ਧੰਨਵਾਦ ਕਰਦੇ, ਲੰਬੀ ਹੋ ਗਈ ਗੱਲਬਾਤ ਯਾਰ। ਤੁਸੀਂ ਵੀ ਕਹੋਗੇ, ਕਈ ਕੰਮ ਵਾਲੇ ਵੀਰ ਮੈਨੂੰ ਕਹਿ ਦਿੰਦੇ ਨੇ, ਯਾਰ ਤੁਸੀਂ ਗੱਲ ਜ਼ਿਆਦਾ ਲੰਮੀ ਲੈ ਜਾਂਦੇ ਹੋ, ਪਰ ਕੀ ਕਰੀਏ, ਗੱਲ ਨੂੰ ਥੋੜ੍ਹਾ ਜਿਹਾ ਐਕਸਪਲੇਨ ਕਰਨ ਦੀ ਖਾਤਰ ਫਿਰ ਥੋੜ੍ਹਾ ਜਿਹਾ ਉਹ ਤਾਂ ਕਰਨਾ ਹੀ ਪੈਂਦਾ ਵੀਰੋ, ਮਤਲਬ ਤਾਂ ਕਰਕੇ ਗੱਲ ਥੋੜ੍ਹੀ ਲੰਮੀ ਹੋ ਜਾਂਦੀ ਹੈ। ਤੇ ਹੁਣ ਮੈਂ ਦੋਸਤੋ ਗੱਲਬਾਤ ਤੁਹਾਨੂੰ ਧੰਨਵਾਦ ਦਾ ਕਰਦੇ ਹਾਂ ਤੁਹਾਡਾ। 1 ਮਿੰਟ ਰੁਕ ਜਾਓ ਬਸ, ਮਾੜਾ ਜਿਹਾ ਰੁਕ ਜਾਓ ਵੀਰੋ।
ਇੱਕ ਮਿੰਟ ਰੁਕ ਜਾਓ ਭਰਾਵੋ, ਇੱਕ ਮਿੰਟ ਰੁਕ ਜਾਓ। ਓਹੋ, ਸੌਰੀ ਯਾਰ। ਹਾਂਜੀ ਦੋਸਤੋ, ਰਜਿੰਦਰ ਸਿੰਘ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਲਖਵਿੰਦਰ ਸਿੰਘ ਲਖਵਿੰਦਰ, ਹਰਪਾਲ ਸਿੰਘ ਬਰਾੜ, ਇਹਨਾਂ ਦਾ ਬਹੁਤ ਧੰਨਵਾਦ। ਕਿਰਪਾਲ ਸਿੰਘ, ਰਜਿੰਦਰ ਸੰਧੂ, ਇਹਨਾਂ ਦਾ ਵੀ ਬਹੁਤ ਧੰਨਵਾਦ। ਤੇ ਦੋਸਤੋ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਜਿਹੜੇ ਸਾਡੇ ਵੀਰ ਕੈਨੇਡਾ ਤੋਂ ਸਾਡੇ ਪ੍ਰੋਗਰਾਮ ਨੂੰ ਸੁਣਦੇ ਵੀ ਨੇ ਤੇ ਕਮੈਂਟ ਵੀ ਕਰਦੇ ਨੇ, ਲਾਈਕ ਸ਼ੇਅਰ ਕਰਦੇ ਆ, ਤੇ ਉਹਨਾਂ ਦਾ ਨਾਮ ਹੈਗਾ ਆਪਣੇ ਵੀਰ, ਇੱਕ ਤਾਂ ਕਸ਼ਮੀਰ ਸਿੰਘ ਨੇ, ਇੱਕ ਪ੍ਰਦੀਪ ਸਿੰਘ ਮਾਂਗਟ, ਇਹ ਵੀਰ ਵੀ ਮੇਰੇ ਮਤਲਬ ਕਰਦੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਵਿਸ਼ੇਸ਼ ਤੌਰ ਤੇ ਧੰਨਵਾਦ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।